ਦਿੱਲੀ ਦੇ ਹਾਲਾਤ ਬਹੁਤ ਤਰਸਯੋਗ ਸਨ। ਸੁਰਜੀਤ ਦੇ ਤਿੰਨਾਂ ਭਰਾਵਾਂ ਦਾ ਕੁਝ ਵੀ ਪਤਾ ਨਹੀਂ ਸੀ ਕਿ ਕਿੱਥੇ ਅਤੇ ਕਿਵੇਂ ਹਨ। ਇਹ ਵੀ ਨਹੀਂ ਪਤਾ ਲੱਗ ਰਿਹਾ ਸੀ ਕਿ ਉਹ ਜਿਉਂਦੇ ਵੀ ਹਨ ਜਾਂ ਨਹੀਂ। ਦੰਗਿਆਂ ਵਿੱਚ ਬਹੁਤ ਕਤਲੋਗਾਰਤ ਹੋ ਗਈ। ਸੁਰਜੀਤ ਹਰ ਵੇਲੇ ਪਰੇਸ਼ਾਨ ਰਹਿੰਦੀ, ਰੱਬ ਤੋਂ ਆਪਣੇ ਭਰਾਵਾਂ ਦੀ ਸਲਾਮਤੀ ਦੀਆਂ ਖੈਰਾਂ ਮੰਗਦੀ। ਦੋ ਮਹੀਨੇ ਬਾਅਦ ਜਦੋਂ ਹਾਲਾਤ ਥੋੜ੍ਹੇ ਸੁਧਰੇ ਤਾਂ ਦਿੱਲੀ ਦੇ ਉਹਨਾਂ ਹਸਪਤਾਲਾਂ ਵਿੱਚ ਤਲਾਸ਼ ਆਰੰਭ ਕੀਤੀ ਗਈ, ਜਿਨ੍ਹਾਂ ਵਿੱਚ ਦੰਗਾ ਪੀੜਤ ਲੋਕ ਦਾਖਲ ਸਨ ਅਤੇ ਲਵਾਰਿਸ ਲਾਸ਼ਾਂ ਰੱਖੀਆਂ ਗਈਆਂ ਸਨ। ਤਲਾਸ਼ ਦੌਰਾਨ ਪਤਾ ਲੱਗਾ ਕਿ ਸੁਖਦੇਵ ਸਿੰਘ ਦੀ ਹੱਤਿਆ ਹੋ ਚੁੱਕੀ ਹੈ। ਛੋਟੇ ਕੁਲਦੀਪ ਅਤੇ ਸੰਗਤ ਦੋਵੇਂ ਬੁਰੀ ਤਰ੍ਹਾਂ ਨਾਲ ਫੱਟੜ ਸਨ। ਕੁਲਦੀਪ ਦੀ ਤਾਂ ਰੀੜ੍ਹ ਦੀ ਹੱਡੀ 'ਤੇ ਜ਼ਬਰਦਸਤ ਸੱਟਾਂ ਲੱਗੀਆਂ ਸਨ, ਕਿਉਂਕਿ ਉਹਨਾਂ ਦੋਵਾਂ ਨੂੰ ਤੀਸਰੀ ਮੰਜ਼ਲ ਤੋਂ ਹੇਠਾਂ ਬਲਦੀ ਅੱਗ ਵਿੱਚ ਸੁੱਟ ਦਿੱਤਾ ਗਿਆ ਸੀ। ਉਹ ਤਾਂ ਗਨੀਮਤ ਰਹੀ ਕਿ ਨਜ਼ਦੀਕ ਜਾਟਾਂ ਦੇ ਘਰ ਸਨ, ਜਿਨ੍ਹਾਂ ਦੀਆਂ ਔਰਤਾਂ ਨੇ ਦੋਵਾਂ ਭਰਾਵਾਂ ਨੂੰ ਅੱਗ ਵਿੱਚੋਂ ਕੱਢ ਕੇ ਆਪਣੇ ਘਰਾਂ ਵਿੱਚ ਪਨਾਹ ਦਿੱਤੀ ਸੀ। ਸੁਖਦੇਵ ਦੀ ਹੱਤਿਆ ਬੜੀ ਹੀ ਬਰਬਰਤਾ ਨਾਲ ਕੀਤੀ ਗਈ ਸੀ। ਉਸ ਦੀਆਂ ਜਿਉਂਦੇ ਦੀਆਂ ਦੋਵੇਂ ਅੱਖਾਂ ਲੋਹੇ ਦੀਆਂ ਗਰਮ ਸਲਾਖਾਂ ਨਾਲ ਕੱਢ ਦਿੱਤੀਆਂ ਗਈਆਂ। ਉਸ ਨੂੰ ਬੁਰੀ ਤਰ੍ਹਾਂ ਕੋਹ-ਕੋਹ ਕੇ ਮਾਰ ਦਿੱਤਾ ਗਿਆ ਸੀ। ਉਸ ਦੀ ਲਾਸ਼ ਦੀ ਪਹਿਚਾਣ ਵੀ ਕੱਪੜਿਆਂ ਤੋਂ ਹੀ ਹੋ ਸਕੀ। ਇੰਨਾ ਜ਼ੁਲਮ ਸਹਿਣਾ ਕਿਸੇ ਲਈ ਵੀ ਆਸਾਨ ਨਹੀਂ ਸੀ। ਸੁਰਜੀਤ ਨੂੰ ਜਦੋਂ ਇਸ ਅਣਹੋਣੀ ਦਾ ਪਤਾ ਲੱਗਾ ਤਾਂ ਉਹ ਆਪਣੇ ਹੋਸ਼ੋ-ਹਵਾਸ ਵਿੱਚ ਨਾ ਰਹੀ। ਸਿਮਰੋ ਲਈ ਵੀ ਇਹ ਕਹਿਰ ਅਸਹਿ ਸੀ, ਪਰ ਉਸਨੇ ਬੜੀ ਦਲੇਰੀ ਨਾਲ ਸੁਰਜੀਤ ਨੂੰ ਸੰਭਾਲਿਆ। ਸੁਰਜੀਤ ਤਣਾਅ ਦੀ ਸ਼ਿਕਾਰ ਹੋ ਚੁੱਕੀ ਸੀ। ਉਹ ਕਿਸੇ ਨਾਲ ਨਾ ਬੋਲਦੀ, ਬਸ ਬੁੱਤ ਬਣੀ ਬੈਠੀ ਰਹਿੰਦੀ। ਸਿਮਰੋ ਸੁਖਦੇਵ ਦੀਆਂ ਗੱਲਾਂ ਕਰਕੇ ਉਸ ਨੂੰ ਗਵਾਉਣ, ਰੁਲਾਉਣ ਦੀ ਕੋਸ਼ਿਸ਼ ਕਰਕੇ ਥੱਕ ਚੁੱਕੀ ਸੀ, ਪਰ ਉਹ ਤਾਂ ਜਿਵੇਂ ਪੱਥਰ ਦੀ ਮੂਰਤ ਬਣ ਗਈ। ਉਸ 'ਤੇ ਕਿਸੇ ਗੱਲ ਦਾ ਕੋਈ ਅਸਰ ਨਹੀਂ ਹੋਇਆ। ਦੇਵ ਉਸ ਦੀ ਹਾਲਤ ਦੇਖ ਕੇ ਬਹੁਤ ਪਰੇਸ਼ਾਨ ਸੀ, ਪਰ ਕੁਝ ਨਹੀਂ ਕਰ ਸਕਦਾ। ਡਾਕਟਰ ਨੂੰ ਵੀ ਦਿਖਾਇਆ ਗਿਆ, ਪਰ ਸਭ ਵਿਅਰਥ ਹੋ ਨਿਬੜਿਆ। ਡਾਕਟਰ ਨੇ ਕਿਹਾ ਕਿ ਕੋਈ ਗਹਿਰਾ ਸਦਮਾ ਲੱਗਾ ਹੈ। ਉਸ ਸਦਮੇ ਤੋਂ ਸੁਰਜੀਤ ਨੂੰ ਉੱਭਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਜ਼ਿੰਦਗੀ ਭਰ ਇਹਦੀ ਇਹੀ ਹਾਲਤ ਰਹੇਗੀ। ਸੁਖਦੇਵ ਦੀ ਲਾਸ਼ ਦਿੱਲੀ ਤੋਂ ਉਸਦੇ ਪਿੰਡ ਲਿਆਂਦੀ ਗਈ। ਸਾਰੇ ਪਿੰਡ ਵਿੱਚ ਹਾਹਾਕਾਰ ਮਚਿਆ ਪਿਆ ਸੀ। ਦੇਵ ਅਤੇ ਸਿਮਰੋ ਸੁਰਜੀਤ ਨੂੰ ਨਾਲ ਲੈ ਕੇ ਉਸਦੇ ਪੇਕੇ ਪਿੰਡ ਸੁਖਦੇਵ ਦੇ ਅੰਤਿਮ ਸੰਸਕਾਰ 'ਤੇ ਪਹੁੰਚ ਗਏ। ਸੁਰਜੀਤ ਦੇ ਪਰਿਵਾਰ ਦੀ ਵੀ ਬੁਰੀ ਹਾਲਤ ਸੀ। ਜਦੋਂ ਲਾਸ਼ ਨੂੰ ਅੰਤਿਮ ਦਰਸ਼ਨਾਂ ਲਈ ਰੱਖਿਆ ਗਿਆ ਤਾਂ ਸਿਮਰੋ ਨੇ ਦਿਲ 'ਤੇ ਪੱਥਰ ਰੱਖ ਕੇ ਸੁਰਜੀਤ ਨੂੰ ਇੱਕ ਸਿਹਰਾ, ਜੋ ਉਸਨੇ ਦੇਵ ਤੋਂ ਮੰਗਵਾ ਕੇ ਰੱਖਿਆ ਸੀ, ਦੇ ਕੇ ਕਿਹਾ, ਚੱਲ ਮੇਰੀ ਭੈਣ, ਆਪਣੇ ਛੋਟੇ ਵੀਰ ਨੂੰ ਸਿਹਰਾ ਬੰਨ੍ਹ ਕੇ ਤਿਆਰ ਕਰ ਦੇ, ਅੱਜ ਮੁੜ ਕੇ ਮੌਕਾ ਨਹੀਂ ਮਿਲਣਾ ਕਦੇ ਵੀ। ਅਤੇ ਨਾਲ ਹੀ ਉਸ ਦੀਆਂ ਢਾਹਾਂ ਨਿਕਲ ਗਈਆਂ। ਸਿਹਰਾ ਹੱਥ ਵਿੱਚ ਫੜ ਕੇ ਜਿਵੇਂ ਹੀ ਸੁਰਜੀਤ ਨੇ ਸੁਖਦੇਵ ਦੀ ਲਾਸ਼ ਵੱਲ ਵੇਖਿਆ, ਉਸ ਦੀਆਂ ਚੀਕਾਂ ਨਾਲ ਜਿਵੇਂ ਅਸਮਾਨ ਗੂੰਜ ਉੱਠਿਆ। ਚੀਕਾਂ ਮਾਰਦੀ ਹੋਈ ਆਪਣੇ ਭਰਾ ਦੀ ਲਾਸ਼ ਨੂੰ ਚੰਬੜ ਗਈ। ਉਸ ਦੀਆਂ ਚੀਕਾਂ ਪੱਥਰ ਤੋਂ ਪੱਥਰ ਦਿਲ ਨੂੰ ਵੀ ਚੀਰਨ ਵਾਲੀਆਂ ਸਨ। ਉਸ ਦੀਆਂ ਚੀਕਾਂ ਸੁਣ ਕੇ ਸਾਰੇ ਲੋਕਾਂ ਦੀਆਂ ਅੱਖਾਂ ਭਰ ਆਈਆਂ। ਇੱਕ ਸਕੂਨ ਵੀ ਮਿਲਿਆ ਸੀ ਕਿ ਸੁਰਜੀਤ ਦੀ ਚੁੱਪ ਟੁੱਟ ਗਈ। ਕਿਤੇ ਕਿਸੇ ਨੇ ਵੀ ਉਸ ਨੂੰ ਰੋਕਣ ਦੀ ਕੋਸ਼ਿਸ਼ ਨਾ ਕੀਤੀ, ਕਿਉਂਕਿ ਉਸ ਦਾ ਰੋਣਾ ਉਸ ਦੀ ਜ਼ਿੰਦਗੀ ਬਚਾਉਣ ਲਈ ਬਹੁਤ ਜ਼ਰੂਰੀ ਸੀ। ਅਚਾਨਕ ਉਸ ਦੀਆਂ ਚੀਕਾਂ ਬੰਦ ਹੋ ਗਈਆਂ। ਉਹ ਬੇਹੋਸ਼ ਹੋ ਚੁੱਕੀ ਸੀ। ਸਿਮਰੋ ਨੇ ਹੋਰ ਔਰਤਾਂ ਦੀ ਮਦਦ ਨਾਲ ਉਸ ਨੂੰ ਚੁੱਕ ਕੇ ਅੰਦਰ ਮੰਜੇ 'ਤੇ ਪਾਇਆ ਅਤੇ ਉਸ ਦੇ ਮੂੰਹ ਨੂੰ ਪਾਣੀ ਲਾਇਆ। ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ ਅਤੇ ਸੁਰਜੀਤ ਨੂੰ ਹੋਸ਼ ਆ ਗਿਆ।
ਹੋਸ਼ ਵਿੱਚ ਆਉਂਦੇ ਹੀ ਉਹ ਸਿਮਰੋ ਦੇ ਗਲ ਨੂੰ ਚਿੰਬੜ ਕੇ ਫਿਰ ਰੋਣ ਲੱਗ ਪਈ। ਕੁਝ ਦੇਰ ਬਾਅਦ ਰੋਂਦੀ ਹੋਈ ਸਿਮਰੋ ਨੇ ਕਿਹਾ, ਭੈਣ ਮੇਰੀਏ, ਜਿਨ੍ਹਾਂ ਦਰਿੰਦਿਆਂ ਨੇ ਇਹ ਪਾਪ ਕਮਾਏ ਆ, ਰੱਬ ਉਹਨਾਂ ਨੂੰ ਕਦੀ ਮਾਫ਼ ਨਹੀਂ ਕਰੂਗਾ, ਸਜ਼ਾ ਜ਼ਰੂਰ ਦੇਵੇਗਾ। ਤੂੰ ਹੁਣ ਥੋੜ੍ਹਾ ਸਬਰ ਕਰ, ਚੱਲ ਤੋਰ ਆਈਏ ਰਾਈ ਨੂੰ। ਤੇ ਉਹ ਆਪ ਵੀ ਫੁੱਟ-ਫੁੱਟ ਕੇ ਰੋ ਪਈ। ਸੁਖਦੇਵ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ। ਜਿੱਥੇ ਇੱਕ ਜੀਅ ਨੂੰ ਅਲਵਿਦਾ ਕਹਿਣ ਦਾ ਦਿਲ ਅੰਦਰ ਦਰਦ ਸੀ, ਉੱਥੇ ਹੀ ਇੱਕ ਦੀ ਸਲਾਮਤੀ ਦਾ ਸਕੂਨ ਲੈ ਕੇ ਸਿਮਰੋ ਅਤੇ ਦੇਵ ਸੁਰਜੀਤ ਨੂੰ ਲੈ ਕੇ ਆਪਣੇ ਘਰ ਪਰਤ ਆਏ। ਕਈ ਵਾਰ ਇਨਸਾਨ ਕੁਝ ਹੋਰ ਸੋਚਦਾ ਏ, ਪਰ ਉੱਪਰ ਵਾਲੇ ਨੂੰ ਕੁਝ ਹੋਰ ਮਨਜ਼ੂਰ ਹੁੰਦਾ। ਅਜਿਹਾ ਹੀ ਕੁਝ ਸਿਮਰੋ ਦੇ ਨਾਲ ਹੋਇਆ, ਜਿਸ ਨੇ ਉਸ ਦੇ ਸੁਪਨੇ ਚਕਨਾਚੂਰ ਕਰ ਦਿੱਤੇ। ਉਸ ਦੀ ਜ਼ਿੰਦਗੀ ਨੂੰ ਇੱਕ ਅਜਿਹਾ ਗ੍ਰਹਿਣ ਲੱਗਾ, ਸਾਰੇ ਪਰਿਵਾਰ ਨੂੰ ਜੜ੍ਹੋਂ ਹਿਲਾ ਦਿੱਤਾ। ਬਾਬੂ ਕਾਲਜ ਦੇ ਹੋਸਟਲ ਵਿੱਚ ਰਹਿੰਦੀ ਸੀ। ਉਹ ਮਹੀਨੇ ਬਾਅਦ ਸ਼ਨਿੱਚਰਵਾਰ ਨੂੰ ਘਰ ਆਉਂਦੀ ਅਤੇ ਐਤਵਾਰ ਨੂੰ ਵਾਪਸ ਪਰਤ ਜਾਂਦੀ। ਹੁਣ ਸਤੰਬਰ ਵਿੱਚ ਉਸ ਦੇ ਪੇਪਰ ਸਨ, ਇਸ ਲਈ ਉਹ ਘਰ ਨਾ ਗਈ। ਉਸ ਨੂੰ ਮਾਂ ਨੂੰ ਉਸਨੇ ਮਾਂ ਨੂੰ ਖ਼ਤ ਲਿਖਿਆ ਕਿ ਉਹ ਅਗਲੇ ਮਹੀਨੇ ਆਵੇਗੀ। ਮਾਂ ਜੋ ਹਮੇਸ਼ਾ ਆਪਣੀ ਸਹੇਲੀਆਂ ਵਰਗੀ ਧੀ ਆਉਣ ਦੇ ਆਉਣ ਦੀ ਉਂਗਲਾਂ 'ਤੇ ਗਿਣ ਦਾ ਦਿਨ ਗਿਣਦੀ ਰਹਿੰਦੀ ਸੀ, ਦਾ ਬੱਬ ਜਿਹਾ ਮਰ ਗਿਆ, ਪਰ ਫਿਰ ਖੁਦ ਨੂੰ ਇਹ ਸੋਚ ਕੇ ਸੰਭਾਲ ਲਿਆ ਕਿ ਮੇਰੀ ਧੀ ਚੰਗੇ ਨੰਬਰਾਂ ਨਾਲ ਪਾਸ ਹੋਵੇਗੀ ਤਾਂ ਸ਼ਾਨ ਵੀ ਤਾਂ ਵਧੇਗੀ। ਇੱਕ ਦਿਨ ਦੁਪਹਿਰ ਦਾ ਵੇਲਾ ਸੀ, ਕਿਸੇ ਨੇ ਦਰਵਾਜ਼ੇ 'ਤੇ ਦਸਤਕ ਦਿੱਤੀ। ਅਮਰ ਨੇ ਦਰਵਾਜ਼ਾ ਖੋਲ੍ਹਿਆ ਤਾਂ ਇੱਕ ਆਦਮੀ ਬਾਹਰ ਖੜ੍ਹਾ ਸੀ। ਉਸਨੇ ਪੁੱਛਿਆ, ਧਰਮ ਸਿੰਘ ਦਾ ਘਰ ਇਹੀ ਹੈ? ਅਮਰ ਨੇ ਕਿਹਾ, ਹਾਂਜੀ। ਉਸਨੇ ਕਿਹਾ, ਘਰ ਕੋਈ ਬੜਾ ਹੈ? ਮੈਂ ਚਲਜੀਤ, ਬਾਬੂ ਦਾ ਸਕੂਲ ਦਾ ਨਾਮ ਦੇ ਕਾਲਜ ਤੋਂ ਆਇਆ ਹਾਂ। ਅਮਰ ਨੇ ਉਸ ਨੂੰ ਅੰਦਰ ਆਉਣ ਲਈ ਕਿਹਾ ਅਤੇ ਆਪ ਸਿਮਰੋ ਨੂੰ ਬੁਲਾਉਣ ਲਈ ਚਲੀ ਗਈ। ਸਿਮਰੋ ਪਸ਼ੂਆਂ ਨੂੰ ਪੱਠੇ ਪਾ ਰਹੀ ਸੀ। ਅਮਰ ਨੇ ਮਾਂ ਨੂੰ ਉਸ ਆਦਮੀ ਬਾਰੇ ਦੱਸਿਆ ਤਾਂ ਉਸ ਨੂੰ ਚਿੰਤਾ ਜਿਹੀ ਹੋਈ ਕਿ ਐਸੀ ਕੀ ਗੱਲ ਹੋਈ ਹੋਵੇਗੀ ਜੋ ਕਾਲਜ ਤੋਂ ਕੋਈ ਬੰਦਾ ਉਸ ਦੇ ਘਰ ਆਇਆ। ਉਹ ਇਸੇ ਉਧੇੜ-ਬੁਣ ਵਿੱਚ ਉਸ ਆਦਮੀ ਕੋਲ ਪੁੱਜੀ ਅਤੇ ਪੁੱਛਿਆ, ਜੀ ਕੀ ਗੱਲ ਹੋ ਗਈ, ਸਭ ਠੀਕ ਤਾਂ ਹੈ ਨਾ? ਤਾਂ ਉਸ ਆਦਮੀ ਨੇ ਕਿਹਾ ਕਿ ਮੈਂ ਤੁਹਾਡੀ ਕੁੜੀ ਦੇ ਕਾਲਜ ਤੋਂ ਆਇਆ, ਤੁਹਾਡੀ ਕੁੜੀ ਕਾਫੀ ਬਿਮਾਰ ਹੈ, ਰਾਤ ਦੀ ਹਸਪਤਾਲ ਵਿੱਚ ਦਾਖਲ ਹੈ, ਤੁਸੀਂ ਹਸਪਤਾਲ ਪੁੱਜ ਜਾਓ। ਸਿਮਰੋ ਦੇ ਕਾਲਜੇ ਦਾ ਰੁੱਗ ਭਰਿਆ ਗਿਆ। ਕਿਹੜੇ ਹਸਪਤਾਲ ਜਾਵਾਂ, ਕੋਈ ਨਾਮ ਵੀ ਤਾਂ ਦੱਸੋ, ਕੀ ਹੋਇਆ ਉਹਨੂੰ? ਸਿਮਰੋ ਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਉਹ ਕਮਲਿਆਂ ਵਾਂਗ ਉਸ ਨੂੰ ਸਵਾਲ ਕਰਨ ਲੱਗ ਪਈ। ਪਤਾ ਨਹੀਂ ਜੀ, ਮੈਨੂੰ ਜਿੰਨਾ ਕੁ ਪਤਾ ਮੈਂ ਦੱਸ ਦਿੱਤਾ, ਤੁਸੀਂ ਜਲਦੀ ਸਿਵਲ ਹਸਪਤਾਲ ਪਹੁੰਚ ਜਾਓ। ਕਹਿ ਕੇ ਆਦਮੀ ਚਲਾ ਗਿਆ। ਸਿਮਰੋ ਜੋ ਦੂਜਿਆਂ ਨੂੰ ਹੌਸਲੇ ਦਿੰਦੀ ਸੀ, ਉਸ ਦੀ ਹਾਲਤ ਪਤਲੀ ਹੋ ਗਈ। ਬੜੀ ਮੁਸ਼ਕਲ ਨਾਲ ਉਸਨੇ ਕੱਪੜੇ ਬਦਲੇ ਅਤੇ ਬੱਸ ਅੱਡੇ ਤੋਂ ਸ਼ਹਿਰ ਲਈ ਰਵਾਨਾ ਹੋ ਗਈ। ਪਿੰਡ ਤੋਂ ਸ਼ਹਿਰ ਦਾ ਰਸਤਾ ਉਸ ਨੂੰ ਬਹੁਤ ਲੰਬਾ ਲੱਗ ਰਿਹਾ ਸੀ। ਮਿੰਟ ਵੀ ਘੰਟਿਆਂ ਸਮਾਨ ਲੱਗ ਰਹੇ ਸਨ। ਉਸ ਦਾ ਵੱਸ ਚੱਲਦਾ ਤਾਂ ਉਹ ਉੱਡ ਕੇ ਆਪਣੇ ਜਿਗਰ ਦੇ ਟੁਕੜੇ ਕੋਲ ਪਹੁੰਚ ਜਾਂਦੀ। ਸ਼ਹਿਰ ਦੇ ਬੱਸ ਅੱਡੇ ਤੋਂ ਉਸਨੇ ਆਟੋ ਰਿਕਸ਼ਾ ਲਿਆ ਅਤੇ ਹਸਪਤਾਲ ਪਹੁੰਚ ਗਈ। ਰਿਸੈਪਸ਼ਨ ਤੋਂ ਪਤਾ ਕਰਕੇ ਉਹ ਬਾਬੂ ਦੇ ਬੈੱਡ ਤੱਕ ਪੁੱਜੀ। ਬਾਬੂ ਦੀ ਹਾਲਤ ਦੇਖ ਉਸਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਗਈ। ਉਹ ਬੇਸੁੱਧ ਪਈ ਸੀ। ਨਾਲੀਆਂ ਨਾਲ ਉਸਦਾ ਸਰੀਰ ਵਿੰਨ੍ਹਿਆ ਪਿਆ ਸੀ। ਸਿਮਰੋ ਨੇ ਬਾਬੂ ਨੂੰ ਬੁਲਾਉਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਉਸ ਨੂੰ ਕੋਈ ਜਵਾਬ ਨਾ ਮਿਲਿਆ। ਸਿਮਰੋ ਨੇ ਵੇਖਿਆ ਕਿ ਇੱਕ ਹੋਰ ਕੁੜੀ ਉਸਦੇ ਬੈੱਡ ਦੇ ਨਜ਼ਦੀਕ ਬੈਠੀ ਸੀ। ਉਸ ਦੀਆਂ ਅੱਖਾਂ ਨਮ ਸਨ। ਕੁੜੀ ਉੱਠ ਕੇ ਸਿਮਰੋ ਦੇ ਨਜ਼ਦੀਕ ਆਈ ਅਤੇ ਬੋਲੀ, ਆਂਟੀ, ਮੈਂ ਬਾਬੂ ਦੀ ਸਹੇਲੀ ਹਾਂ। ਅਸੀਂ ਦੋਵੇਂ ਇੱਕ ਰੂਮ ਵਿੱਚ ਹੀ ਰਹਿੰਦੀਆਂ ਹਨ। ਕੱਲ੍ਹ ਪਤਾ ਨਹੀਂ ਉਸ ਨੂੰ ਅਚਾਨਕ ਬੁਖਾਰ ਹੋ ਗਿਆ। ਇਸ ਨੇ ਮੈਡੀਕਲ ਰੂਮ ਵਿੱਚੋਂ ਮੈਡਮ ਤੋਂ ਦਵਾਈ ਲੈ ਕੇ ਖਾਧੀ। ਫਿਰ ਇਸ ਨੂੰ ਉਲਟੀਆਂ ਆਉਣੀਆਂ ਸ਼ੁਰੂ ਹੋ ਗਈਆਂ। ਹਾਲਤ ਜ਼ਿਆਦਾ ਖਰਾਬ ਹੋਣ 'ਤੇ ਇਸ ਨੂੰ ਰਾਤ ਕਾਲਜ ਵਾਲੇ ਇੱਥੇ ਦਾਖਲ ਕਰਵਾ ਗਏ ਅਤੇ ਮੈਨੂੰ ਇਸ ਦਾ ਧਿਆਨ ਰੱਖਣ ਲਈ ਕਿਹਾ। ਉਹ ਗੱਲਾਂ ਕਰ ਰਹੀਆਂ ਸਨ ਕਿ ਬਾਬੂ ਨੇ ਨੀਮ ਬੇਹੋਸ਼ੀ ਵਿੱਚ ਪਾਣੀ ਮੰਗਿਆ। ਸਿਮਰੋ ਨੇ ਪਾਣੀ ਲਈ ਇੱਧਰ-ਉੱਧਰ ਵੇਖਣ ਲੱਗੀ। ਕੁੜੀ ਨੇ ਕਿਹਾ, ਆਂਟੀ, ਡਾਕਟਰ ਪਾਣੀ ਦੇਣ ਤੋਂ ਮਨ੍ਹਾ ਕਰ ਰਹੇ ਆ, ਕਹਿੰਦੇ ਪਾਣੀ ਨਹੀਂ ਦੇਣਾ ਜਦ ਤੱਕ ਗਲੂਕੋਜ਼ ਲੱਗਾ ਹੋਇਆ। ਕਈ ਵਾਰੀ ਇੱਦਾਂ ਹੀ ਪਾਣੀ ਮੰਗ ਚੁੱਕੀ, ਪਰ ਇਹ ਨਹੀਂ ਦੇਣ ਦਿੰਦੇ। ਸਿਮਰੋ ਉੱਠ ਕੇ ਨਰਸ ਕੋਲ ਗਈ ਅਤੇ ਪਾਣੀ ਦੇਣ ਲਈ ਪੁੱਛਿਆ। ਉਸਨੇ ਗੁੱਸੇ ਨਾਲ ਕਿਹਾ, ਕਿੰਨੀ ਕੁ ਵਾਰੀ ਦੱਸਿਆ ਜਾਵੇ ਕਿ ਪਾਣੀ ਨਹੀਂ ਦੇਣਾ ਮਰੀਜ਼ ਨੂੰ। ਸਿਮਰੋ ਬੇਵੱਸ ਜਿਹੀ ਹੋ ਕੇ ਵਾਪਸ ਧੀ ਕੋਲ ਬੈਠ ਗਈ। ਸਿਮਰੋ ਆਪਣੀ ਧੀ ਕੋਲ ਬੈਠੀ ਸਾਰੀ ਰਾਤ ਉੱਪਰ ਵਾਲੇ ਨੂੰ ਅਰਦਾਸਾਂ ਕਰਦੀ ਰਹੀ, ਪਰ ਬਾਬੂ ਦੀ ਹਾਲਤ ਜਸ ਦੀ ਤਸ ਬਣੀ ਹੋਈ ਸੀ। ਉਸਨੇ ਇੱਕ ਵਾਰ ਵੀ ਅੱਖ ਨਾ ਪੱਟੀ। ਧੀ ਦੀ ਤਰਸਯੋਗ ਹਾਲਤ ਦੇਖ ਕੇ ਮਾਂ ਦੇ ਕਾਲਜੇ ਹੌਲ ਪੈ ਰਹੇ ਸਨ। ਉੱਧਰ ਜਦੋਂ ਦੇਵ ਨੂੰ ਬਾਬੂ ਦੇ ਬਿਮਾਰ ਹੋਣ ਦਾ ਪਤਾ ਲੱਗਾ ਤਾਂ ਦੇਵ ਨੂੰ ਪਹਿਲੀ ਬੱਸ ਚੜ੍ਹ ਸ਼ਹਿਰ ਪਹੁੰਚ ਗਿਆ। ਪਹਿਲਾਂ ਤਾਂ ਉਹ ਸਿਮਰੋ ਨਾਲ ਗੁੱਸੇ ਹੋਇਆ। ਉਸਨੇ ਇੱਕ ਵਾਰੀ ਵੀ ਦੇਵ ਜਾਂ ਸੁਰਜੀਤ ਨੂੰ ਦੱਸਣਾ ਜ਼ਰੂਰੀ ਨਹੀਂ ਸਮਝਿਆ ਤਾਂ ਸੁਰਜੀਤ ਨੇ ਉਸਨੂੰ ਭਰੇ ਹੋਏ ਗਲੇ ਨਾਲ ਦੱਸਿਆ ਕਿ ਮੈਨੂੰ ਕੁਝ ਵੀ ਨਹੀਂ ਸੁੱਝਾ ਅਤੇ ਮੈਂ ਬੜੀ ਮੁਸ਼ਕਲ ਨਾਲ ਹਸਪਤਾਲ ਪਹੁੰਚੀ। ਫਿਰ ਦੇਵ ਨੇ ਬਾਬੂ ਦੇ ਸਿਰ 'ਤੇ ਪਿਆਰ ਨਾਲ ਹੱਥ ਫੇਰਿਆ ਅਤੇ ਆਵਾਜ਼ ਮਾਰੀ, ਬਾਬੂ ਪੁੱਤ। ਪਰ ਬਾਬੂ ਨੇ ਕੋਈ ਹੁੰਗਾਰਾ ਨਹੀਂ ਭਰਿਆ। ਦੇਵ ਦੀਆਂ ਅੱਖਾਂ ਭਰ ਆਈਆਂ। ਜਿਹੜੀ ਬਾਬੂ ਆਪਣੇ ਚਾਚੇ ਦੇ ਸਾਹੀਂ ਜਿਉਂਦੀ ਸੀ, ਅੱਜ ਵਾਰ-ਵਾਰ ਬੁਲਾਉਣ 'ਤੇ ਵੀ ਕੋਈ ਜਵਾਬ ਨਹੀਂ ਸੀ ਦੇ ਰਹੀ। ਸਵੇਰ ਦੇ ਅੱਠ ਵਜੇ ਡਾਕਟਰ ਰਾਊਂਡ 'ਤੇ ਆਇਆ ਤਾਂ ਸਿਮਰੋ ਨੇ ਡਾਕਟਰ ਨੂੰ ਪੁੱਛਿਆ, ਡਾਕਟਰ ਸਾਹਿਬ, ਮੇਰੀ ਧੀ ਨੂੰ ਹੋਇਆ ਕੀ ਆ? ਬੀਬੀ, ਇਹਨੂੰ ਬੁਖਾਰ ਦੀ ਜੋ ਦਵਾਈ ਦਿੱਤੀ ਗਈ ਹੈ, ਉਹ ਰਿਐਕਟ ਕਰ ਗਈ, ਜਿਸ ਕਰਕੇ ਉਲਟੀਆਂ ਲੱਗਣ ਨਾਲ ਡੀਹਾਈਡਰੇਸ਼ਨ ਹੋ ਗਈ। ਪਾਣੀ ਬਿਲਕੁਲ ਖਤਮ ਹੋ ਗਿਆ ਸੀ। ਡਾਕਟਰ ਸਾਹਿਬ, ਇਹਨੂੰ ਹੋਸ਼ ਕਦ ਤੱਕ ਆਊਗਾ? ਸਿਮਰੋ ਦੀ ਆਵਾਜ਼ ਵਿੱਚ ਲੋਹੜਿਆਂ ਦਾ ਤਰਲਾ ਸੀ। ਡਾਕਟਰ ਨੂੰ ਮਾਂ 'ਤੇ ਬਹੁਤ ਤਰਸ ਆਇਆ। ਉਸਨੇ ਕਿਹਾ, ਬੀਬੀ, ਮਰੀਜ਼ ਦੀ ਹਾਲਤ ਬਹੁਤ ਨਾਜ਼ੁਕ ਹੈ, ਕੁਝ ਨਹੀਂ ਕਹਿ ਸਕਦੇ, ਬਸ ਅਰਦਾਸ ਕਰੋ। ਡਾਕਟਰ ਦੀ ਗੱਲ ਸੁਣ ਕੇ ਸਿਮਰੋ ਦਾ ਗੱਚ ਭਰ ਆਇਆ ਅਤੇ ਅੱਖਾਂ ਵਿੱਚੋਂ ਹੰਝੂਆਂ ਦੀ ਝੜੀ ਲੱਗ ਗਈ। ਨੌ ਕੁ ਵਜੇ ਸਨ ਕਿ ਬਾਬੂ ਦੇ ਸਰੀਰ ਵਿੱਚ ਹਰਕਤ ਹੋਈ। ਪਹਿਲਾਂ ਥੋੜ੍ਹਾ ਜਿਹਾ ਹਿੱਲੀ, ਪਰ ਫਿਰ ਪੂਰਾ ਸਰੀਰ ਜਿਵੇਂ ਮਸ਼ੀਨ ਬਣ ਗਿਆ। ਉਸ ਨੂੰ ਅਚਾਨਕ ਦੌਰਾ ਪੈ ਗਿਆ। ਉਹ ਬੁਰੀ ਤਰ੍ਹਾਂ ਨਾਲ ਤੜਫ ਰਹੀ ਸੀ। ਅੱਖਾਂ ਅੱਡੀਆਂ ਗਈਆਂ ਤੇ ਮੂੰਹ ਵਿੱਚੋਂ ਝੱਗ ਨਿਕਲਣ ਲੱਗ ਪਈ। ਸਿਮਰੋ ਨੇ ਚੀਕ ਚਿਹਾੜਾ ਪਾ ਕੇ ਨਰਸਾਂ ਨੂੰ ਬੁਲਾਇਆ। ਡਾਕਟਰ ਵੀ ਆ ਗਏ। ਸਿਮਰੋ ਅਤੇ ਦੇਵ ਨੂੰ ਕਮਰੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਸਿਮਰੋ ਬਾਹਰ ਤਾਂ ਆ ਗਈ, ਪਰ ਉਹਦੀ ਰੂਹ ਧੀ ਦੇ ਵਿੱਚ ਹੀ ਰਹਿ ਗਈ। ਉਹ ਬੈਠੀ ਢਾਹਾਂ ਮਾਰ-ਮਾਰ ਕੇ ਰੋਣ ਲੱਗੀ। ਦੇਵ ਵੀ ਲਾਚਾਰ ਸੀ ਕਿ ਕੀ ਕਹੇ, ਭਾਬੀ ਨੂੰ ਹੌਸਲਾ ਦਿੰਦਾ। ਅੰਦਰੋਂ ਡਾਕਟਰਾਂ ਦੀਆਂ ਤਰ੍ਹਾਂ-ਤਰ੍ਹਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਸ਼ਾਇਦ ਬਾਬੂ ਦੇ ਸਾਹ ਚਲਾਉਣ ਲਈ ਉਹ ਕੋਈ ਯਤਨ ਕਰ ਰਹੇ ਸਨ, ਪਰ ਕੁਝ ਦੇਰ ਬਾਅਦ ਸਭ ਕੁਝ ਸ਼ਾਂਤ ਹੋ ਗਿਆ। ਇੱਕ ਡਾਕਟਰ ਨੇ ਬਾਹਰ ਆ ਕੇ ਢਿੱਲੇ ਜਿਹੇ ਮੂੰਹ ਨਾਲ ਕਹਿ ਦਿੱਤਾ, ਮਾਫ਼ ਕਰਨਾ, ਅਸੀਂ ਮਰੀਜ਼ ਨੂੰ ਨਹੀਂ ਬਚਾ ਸਕੇ। ਸਿਮਰੋ ਉੱਠ ਕੇ ਆਪਣੀ ਧੀ ਦੇ ਬੈੱਡ ਵੱਲ ਦੌੜੀ। ਉਸ ਦੀ ਫੁੱਲਾਂ ਵਰਗੀ ਧੀ ਪਲਾਂ ਵਿੱਚ ਮਿੱਟੀ ਹੋ ਗਈ ਸੀ। ਸਿਮਰੋ ਉਸ ਦੀ ਲਾਸ਼ ਨੂੰ ਲਿਪਟ ਕੇ ਬਿਲਕਣ ਲੱਗੀ, ਧੀਏ, ਇੱਕ ਵਾਰੀ ਉੱਠ ਜਾ, ਦੇਖ ਮੈਂ ਕੱਲ੍ਹ ਦੀ ਤੇਰੇ ਸਰ੍ਹਾਣੇ ਬੈਠੀ। ਉੱਠ ਇੱਕ ਵਾਰ, ਬਸ ਇੱਕ ਵਾਰ ਮੇਰੇ ਨਾਲ ਗੱਲ ਕਰ। ਮੈਂ ਤੇਰੇ ਬਿਨਾਂ ਕੀ ਕਰੂੰਗੀ?
ਉਹ ਰੋਂਦੀ-ਰੋਂਦੀ ਬੇਹੋਸ਼ ਹੋ ਗਈ। ਦੇਵ ਨੂੰ ਹੱਥਾਂ ਪੈਰਾਂ ਦੀ ਪੈ ਗਈ। ਦੋ ਔਰਤਾਂ ਨੇ ਸਿਮਰੋ ਨੂੰ ਫੜ ਕੇ ਲਾਸ਼ ਤੋਂ ਪਿੱਛੇ ਕੀਤਾ। ਉਸ ਦੇ ਮੂੰਹ 'ਤੇ ਪਾਣੀ ਦੇ ਛਿੱਟੇ ਮਾਰੇ ਤਾਂ ਉਸ ਨੂੰ ਹੋਸ਼ ਆਇਆ। ਦੇਵ ਨੇ ਰਿਸੈਪਸ਼ਨ 'ਤੇ ਜਾ ਕੇ ਗੱਲ ਕੀਤੀ ਅਤੇ ਆਪਣਾ ਭਰਾ ਧਰਮ ਸਿੰਘ ਦੀ ਯੂਨਿਟ ਵਿੱਚ ਫੋਨ ਕਰਕੇ ਇਸ ਅਣਹੋਣੀ ਦੀ ਖ਼ਬਰ ਦਿੱਤੀ। ਫਿਰ ਉਸਨੇ ਆਪਣੇ ਪਿੰਡ ਦੇ ਸਰਪੰਚ ਦੇ ਘਰ ਫੋਨ ਕੀਤਾ ਕਿ ਉਸ ਦੇ ਘਰ ਸੁਨੇਹਾ ਪਹੁੰਚਾ ਦਿੱਤਾ ਜਾਵੇ ਅਤੇ ਸਰਪੰਚ ਨੂੰ ਵੀ ਬੇਨਤੀ ਕੀਤੀ ਕਿ ਉਹ ਵੀ ਹਸਪਤਾਲ ਪਹੁੰਚ ਜਾਵੇ। ਧਰਮ ਸਿੰਘ ਨੂੰ ਇਹ ਕਹਿ ਕੇ ਬਾਈ ਦਿਨ ਦੀ ਛੁੱਟੀ ਦੇ ਦਿੱਤੀ ਗਈ ਕਿ ਉਸ ਦੀ ਧੀ ਸਖ਼ਤ ਬਿਮਾਰ ਹੈ ਅਤੇ ਉਹ ਆਪਣੇ ਘਰ ਚਲਾ ਜਾਵੇ। ਬਾਬੂ ਦੀ ਮੌਤ ਦੀ ਖ਼ਬਰ ਪਿੰਡ ਵਿੱਚ ਅੱਗ ਦੀ ਤਰ੍ਹਾਂ ਫੈਲ ਗਈ। ਹਰ ਕੋਈ ਬਾਬੂ ਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹ ਰਿਹਾ ਸੀ। ਸਾਰਾ ਪਿੰਡ ਸਿਮਰੋ ਦੇ ਘਰ ਇਕੱਠਾ ਹੋ ਚੁੱਕਾ ਸੀ। ਹੁਕਮ ਸਿੰਘ ਬਿਲਕ-ਬਿਲਕ ਕੇ ਰੋ ਰਿਹਾ ਸੀ, "ਰੱਬਾ, ਬਾਰੀ ਤਾਂ ਮੇਰੀ ਸੀ, ਤੂੰ ਮੇਰੇ ਬਾਗ਼ ਦਾ ਫੁੱਲ ਕਾਹਨੂੰ ਤੋੜ ਲਿਆ? ਮੈਨੂੰ ਲੈ ਜਾਂਦਾ। ਸੁੱਖਾਂ ਸੁੱਖ-ਸੁੱਖ ਕੇ, ਨੱਕ ਰਗੜ ਕੇ ਤੇਰੇ ਦਰ ਤੋਂ ਲਈ ਸੀ, ਚੋਰੀ ਲੈ ਗਿਆ ਤੂੰ।" ਉਸ ਦੇ ਬਿਰਲਾਪ ਸੁਣ ਕੇ ਹਰ ਅੱਖ ਵਿੱਚੋਂ ਪਾਣੀ ਵਗ ਪਿਆ। ਸਰਪੰਚ ਅਵਤਾਰ ਅਤੇ ਤਿੰਨ-ਚਾਰ ਹੋਰ ਆਦਮੀ ਹਸਪਤਾਲ ਪਹੁੰਚ ਗਏ। ਲਾਸ਼ ਦਾ ਪੋਸਟਮਾਰਟਮ ਕਰਵਾਉਣ ਉਪਰੰਤ ਮੋਰਚਰੀ ਵਿੱਚ ਰਖਵਾ ਦਿੱਤੀ ਗਈ, ਕਿਉਂਕਿ ਗਰਮੀ ਦਾ ਮੌਸਮ ਸੀ ਅਤੇ ਧਰਮ ਸਿੰਘ ਨੂੰ ਆਉਣ ਲਈ ਅਜੇ ਵੀ ਚੌਵੀ ਘੰਟੇ ਲੱਗਣੇ ਸਨ। ਸਿਮਰੋ ਅਤੇ ਦੇਵ ਪਿੰਡ ਦੇ ਬਾਕੀ ਬੰਦਿਆਂ ਨਾਲ ਘਰ ਨੂੰ ਪਰਤ ਆਏ। ਅਮਨ ਅਤੇ ਪਰਮ ਮਾਂ ਨੂੰ ਦੇਖਦੇ ਹੀ ਉਸ ਨਾਲ ਚਿੰਬੜ ਕੇ ਬਿਲਕ ਉੱਠੇ। ਮਾਂ ਨੇ ਦੋਵਾਂ ਨੂੰ ਗਲ ਨਾਲ ਲਾ ਲਿਆ, ਆਪ ਵੀ ਬੁਰੀ ਤਰ੍ਹਾਂ ਨਾਲ ਰੋ ਪਈ। ਸੁਰਜੀਤ, ਸੰਤੋਸ਼ ਅਤੇ ਸਿੰਨੋ ਵੀ ਉਸ ਦੇ ਆਲੇ-ਦੁਆਲੇ ਬੈਠ ਢਾਹਾਂ ਮਾਰ ਕੇ ਰੋ ਪਈਆਂ। ਸਿੰਨੋ ਨੇ ਸਿਮਰੋ ਦੇ ਸਿਰ 'ਤੇ ਹੱਥ ਰੱਖਿਆ ਅਤੇ ਕਿਹਾ, "ਬੱਸ ਕਰ, ਚੁੱਪ ਕਰ ਧੀਏ। ਰੱਬ ਨੇ ਜਿੰਨੀ ਲਿਖੀ ਸੀ ਭੋਗ ਕੇ ਤੁਰ ਗਈ। ਸਾਡੀ ਨਹੀਂ ਸੀ, ਜੇ ਸਾਡੀ ਹੁੰਦੀ ਤਾਂ ਕਾਹਨੂੰ ਜਾਂਦੀ। ਤੇਰਾ ਉਹਦਾ ਇੰਨਾ ਹੀ ਸਾਥ ਸੀ। ਇਹਨਾਂ ਨਿਆਣਿਆਂ ਵੱਲ ਵੇਖ, ਲੱਕ ਬੰਨ੍ਹ ਕੇ ਤਗੜੀ ਹੋ ਮੇਰੀ ਧੀ। ਜੇ ਮੰਜੇ ਪੈ ਗਈ, ਇਹਨਾਂ ਨੂੰ ਕੌਣ ਸਾਂਭੂਗਾ?" ਸਾਰੇ ਰਿਸ਼ਤੇਦਾਰਾਂ ਨੂੰ ਸੁਨੇਹੇ ਭੇਜ ਦਿੱਤੇ ਗਏ। ਚਰਨੀ ਅਤੇ ਬਾਬੂ ਦੇ ਨਾਨਕੇ ਖ਼ਬਰ ਸੁਣਦੇ ਸਾਰ ਪਹੁੰਚ ਗਏ। ਸਭ ਗ਼ਮ ਦੇ ਸਾਗਰ ਵਿੱਚ ਡੁੱਬੇ ਹੋਏ ਸਨ। ਅਗਲੇ ਦਿਨ ਬਾਅਦ ਦੁਪਹਿਰ ਧਰਮ ਸਿੰਘ ਆਪਣੇ ਘਰ ਪੁੱਜਾ। ਘਰ ਵਿੱਚ ਕੱਪੜਾ ਵਿਛਿਆ ਦੇਖ ਉਸ ਦੇ ਹੋਸ਼ ਉੱਡ ਗਏ। ਕੱਪੜਿਆਂ ਵਾਲਾ ਟਰੰਕ ਉਸ ਦੇ ਹੱਥੋਂ ਛੁੱਟ ਕੇ ਹੇਠਾਂ ਡਿੱਗ ਪਿਆ। ਦੇਵ ਨੇ ਦੌੜ ਕੇ ਭਰਾਵਾਂ ਭਰਾ ਨੂੰ ਕਲਾਵੇ ਵਿੱਚ ਲਿਆ, "ਪਾਜੀ, ਬਾਬੂ!" ਦੇਵ ਭਰਾ ਦੇ ਗਲ ਲੱਗ ਕੇ ਬੱਚਿਆਂ ਵਾਂਗ ਰੋ ਪਿਆ। ਧਰਮ ਸਿੰਘ ਵੀ ਧੀ ਦੇ ਵਿਛੋੜੇ ਵਿੱਚ ਟੁੱਟ ਗਿਆ। ਉਹ ਦੇਵ ਤੋਂ ਅਲੱਗ ਹੋ ਕੇ ਆਪਣੇ ਬੁੱਢੇ ਬਾਪ ਦੇ ਗਲ ਲੱਗ ਗਿਆ। ਹੁਕਮ ਸਿੰਘ ਨੇ ਉਸ ਨੂੰ ਘੁੱਟ ਕੇ ਸੀਨੇ ਨਾਲ ਲਾ ਲਿਆ ਅਤੇ ਕਿਹਾ, "ਪੁੱਤ ਜੇਠਾ ਬੂਟਾ ਸੀ ਮੇਰੇ ਘਰ ਦਾ, ਡਾਢਾ ਪੱਟ ਕੇ ਲੈ ਗਿਆ।" ਅਤੇ ਪਿਓ ਪੁੱਤ ਫੁੱਟ-ਫੁੱਟ ਕੇ ਰੋ ਪਏ। ਦੇਵ ਨੇ ਟਰੰਕ ਚੁੱਕ ਕੇ ਅੰਦਰ ਰੱਖਿਆ ਅਤੇ ਦੁਬਾਰਾ ਧਰਮ ਸਿੰਘ ਨੂੰ ਫੜ ਕੇ ਅੰਦਰ ਲੈ ਗਿਆ। ਸਿਮਰੋ ਧਰਮ ਸਿੰਘ ਨੂੰ ਦੇਖਦੇ ਹੀ ਪਾਗਲਾਂ ਵਾਂਗ ਉਸ ਦੇ ਗਲ ਨੂੰ ਚਿੰਬੜ ਗਈ ਅਤੇ ਬੋਲੀ, "ਮੈਨੂੰ ਮਾਫ਼ ਕਰ ਦਿਓ, ਮੈਂ ਕੁਝ ਨਹੀਂ ਕਰ ਪਾਈ। ਮੇਰੇ ਹੱਥਾਂ ਵਿੱਚੋਂ ਨਿਕਲ ਕੇ ਚਲੀ ਗਈ ਜੀ।" "ਬੱਸ ਕਰ ਸਿਮਰੋ, ਤੇਰੇ ਮੇਰੇ ਕੀ ਵੱਸ ਆ ਭਲਾ, ਰੱਬ ਮੂਹਰੇ ਕੋਈ ਜ਼ੋਰ ਨਹੀਂ। ਉਹਦਾ ਕਿਹੜਾ ਜੀਅ ਕਰਦਾ ਹੋਣਾ ਜਾਣ ਨੂੰ, ਪਰ ਤੂੰ ਹੁਣ ਆਪਣੇ ਆਪ ਨੂੰ ਸੰਭਾਲ।" ਧਰਮ ਸਿੰਘ ਉਹਨੂੰ ਤਾਂ ਹੌਸਲਾ ਦੇ ਰਿਹਾ ਸੀ, ਪਰ ਆਪ ਅੰਦਰੋਂ ਅੰਦਰੀ ਸੌ ਮੌਤਾਂ ਮਾਰ ਚੁੱਕਾ ਸੀ।
ਪਰ ਇਹ ਕੀ ਜਾਣਦਾ ਸੀ ਕਿ ਜੇ ਉਹ ਡੋਲ ਗਿਆ ਤਾਂ ਬਾਕੀ ਪਰਿਵਾਰ ਨੂੰ ਕੌਣ ਸਾਂਭੇਗਾ। ਸਿੰਨੂ ਨੇ ਸਿਮਰੋ ਨੂੰ ਫੜ ਕੇ ਕੱਪੜੇ 'ਤੇ ਬਿਠਾ ਦਿੱਤਾ ਅਤੇ ਧਰਮ ਸਿੰਘ ਨੂੰ ਸੁਰਜੀਤ ਨੇ ਪੀਣ ਲਈ ਪਾਣੀ ਦਿੱਤਾ। ਸ਼ਾਮ ਨੂੰ ਨੇੜਲੇ ਪਿੰਡਾਂ ਵਾਲੇ ਰਿਸ਼ਤੇਦਾਰ ਤਾਂ ਵਾਪਸ ਪਰਤ ਗਏ, ਪਰ ਦੂਰ-ਦੁਰਾਡੇ ਵਾਲੇ ਰਿਸ਼ਤੇਦਾਰ ਰੁਕ ਗਏ ਤਾਂ ਜੋ ਸੰਸਕਾਰ ਦੀ ਰਸਮ ਵਿੱਚ ਸ਼ਾਮਿਲ ਹੋ ਸਕਣ। ਕਹਿੰਦੇ ਨੇ, ਜਾਣ ਵਾਲਾ ਤਾਂ ਚਲਾ ਜਾਂਦਾ, ਉਸੇ ਦਾ ਖਾਣਾ-ਪੀਣਾ ਮੁੱਕਦਾ। ਜਿਉਂਦੇ ਜੀ ਜਿਉਂਦੇ ਜੀ ਸਭ ਨੂੰ ਪਾਪੀ ਪੇਟ ਦੀ ਅੱਗ ਤਾਂ ਬੁਝਾਉਣੀ ਹੀ ਪੈਂਦੀ ਹੈ। ਸੋ ਸੰਤੋਸ਼ ਅਤੇ ਸੁਰਜੀਤ ਨੇ ਰਲ ਕੇ ਸੁਰਜੀਤ ਦੇ ਘਰ ਲੰਗਰ ਤਿਆਰ ਕੀਤਾ। ਸਭ ਨੂੰ ਜਿੰਨਾ ਕਿਸੇ ਦੀ ਇੱਛਾ ਮੁਤਾਬਕ ਖਵਾ ਦਿੱਤਾ, ਪਰ ਸਿਮਰਤ ਦੇ ਗਲੇ 'ਚੋਂ ਨਿਵਾਲਾ ਕਿੱਥੋਂ ਥੱਲੇ ਉਤਰਨਾ ਸੀ। ਉਸਨੇ ਕਿਸੇ ਦੀ ਨਾ ਸੁਣੀ। ਅਮਨ, ਜੋ ਘਰ ਵਿੱਚ ਸਭ ਤੋਂ ਅਫਲਾਤੂਨ ਮੰਨੀ ਜਾਂਦੀ ਸੀ, ਨੇ ਰੋਟੀ ਮਾਂ ਦੇ ਅੱਗੇ ਰੱਖ ਕੇ ਕਿਹਾ, "ਮੰਮੀ, ਜੇ ਤੁਸੀਂ ਨਹੀਂ ਖਾਣੀ ਤਾਂ ਮੈਂ ਅਤੇ ਪਰਮ ਨੇ ਵੀ ਨਹੀਂ ਖਾਣੀ," ਅਤੇ ਉਹ ਦੁਬਾਰਾ ਰੋਣ ਲੱਗ ਪਈ। ਮਾਂ ਦਾ ਕਾਲਜਾ ਤਾਂ ਪਹਿਲਾਂ ਹੀ ਫਟਿਆ ਸੀ। ਧੀ ਦੇ ਬੋਲ ਸੁਣ ਕੇ ਉਸਦੇ ਧੁਰ ਅੰਦਰੋਂ ਹੌਕਾ ਨਿਕਲਿਆ। ਉਸਨੇ ਦੋਹਾਂ ਨੂੰ ਘੁੱਟ ਕੇ ਕਲੇਜੇ ਨਾਲ ਲਾ ਲਿਆ ਅਤੇ ਆਪਣੇ ਹੱਥਾਂ ਨਾਲ ਦੋਵਾਂ ਦੇ ਮੂੰਹ ਵਿੱਚ ਬੁਰਕੀਆਂ ਪਾਉਣ ਲੱਗ ਪਈ। ਅਮਨ ਨੇ ਬੁਰਕੀ ਤੋੜ ਕੇ ਮਾਂ ਦੇ ਮੂੰਹ ਵਿੱਚ ਪਾਈ ਅਤੇ ਮਾਂ ਦੀਆਂ ਗੱਲ੍ਹਾਂ 'ਤੇ ਡਿੱਗੇ ਮੋਟੇ-ਮੋਟੇ ਹੰਝੂਆਂ ਨੂੰ ਆਪਣੇ ਹੱਥਾਂ ਨਾਲ ਸਾਫ਼ ਕਰ ਦਿੱਤਾ। ਅਗਲੇ ਦਿਨ ਸਵੇਰੇ ਦੇਵ, ਧਰਮ ਸਿੰਘ, ਉਸਦੇ ਦੋਵੇਂ ਸਾਲੇ ਅਤੇ ਅਵਤਾਰ ਹਸਪਤਾਲ ਤੋਂ ਬਾਬੂ ਦੀ ਲਾਸ਼ ਲੈਣ ਪੁੱਜੇ। ਕੁਝ ਫਾਰਮੈਲਟੀਜ਼ ਪੂਰੀਆਂ ਕਰਕੇ ਲਾਸ਼ ਪਿੰਡ ਲੈ ਕੇ ਆਏ। ਜਿਵੇਂ ਹੀ ਲਾਸ਼ ਘਰ ਪਹੁੰਚੀ, ਘਰ ਵਿੱਚ ਚੀਕ-ਵੱਟ ਪੈ ਗਿਆ। ਸਭ ਦਾ ਰੋ-ਰੋ ਬੁਰਾ ਹਾਲ ਸੀ। ਪੋਸਟਮਾਰਟਮ ਹੋਣ ਕਰਕੇ ਲਾਸ਼ ਨੂੰ ਨੁਹਾਇਆ ਨਹੀਂ ਜਾ ਸਕਦਾ। ਬਾਬੂ ਦੀ ਨਾਨੀ ਨੇ ਲਾਲ ਰੰਗ ਦਾ ਸੂਟ, ਸੁੱਭਰ ਅਤੇ ਚੂੜਾ ਇੱਕ ਲਿਫ਼ਾਫ਼ੇ ਵਿੱਚੋਂ ਬਾਹਰ ਕੱਢਿਆ ਅਤੇ ਸੁਰਜੀਤ ਦੇ ਹੱਥ ਵਿੱਚ ਦੇ ਕੇ ਕਿਹਾ, "ਪੁੱਤ, ਆਹ ਪਾ ਦਿਓ ਇਸ ਕਰਮਾਂ ਮਾਰੀ ਦੇ। ਸਾਡੇ ਕਰਮਾਂ ਵਿੱਚ ਇਹੋ ਦਾਨ ਲਿਖਿਆ ਸੀ ਡਾਢੇ ਨੇ," ਅਤੇ ਉਹ ਫੁੱਟ-ਫੁੱਟ ਕੇ ਰੋ ਪਈ। ਬਾਬੂ ਦੇ ਉਹ ਲਾਲ ਸੂਟ ਅਤੇ ਚੂੜਾ ਪਾ ਦਿੱਤਾ ਗਿਆ ਜੋ ਤੇ ਜੋ ਉਸ 'ਤੇ ਡੁੱਲ੍ਹ-ਡੁੱਲ੍ਹ ਪੈ ਰਿਹਾ ਸੀ। ਇੰਜ ਲੱਗ ਰਿਹਾ ਸੀ ਜਿਵੇਂ ਹੁਣੇ ਉੱਠ ਕੇ ਬੈਠ ਜਾਵੇਗੀ। ਮਾਮੇ ਨੇ ਭਰੀਆਂ ਅੱਖਾਂ ਨਾਲ ਸਿਰ 'ਤੇ ਸੁੱਭਰ ਦਿੱਤਾ ਤਾਂ ਸੁੱਭਰ 'ਤੇ ਲੱਗੇ ਸਿਤਾਰਿਆਂ ਵਿੱਚ ਉਸ ਦਾ ਚਿਹਰਾ ਇੰਜ ਲੱਗ ਰਿਹਾ ਸੀ ਜਿਵੇਂ ਤਾਰਿਆਂ ਵਿੱਚ ਚੰਨ ਚਮਕਦਾ ਹੋਵੇ। ਸਭ ਰਿਸ਼ਤੇਦਾਰਾਂ ਨੂੰ ਆਖਰੀ ਦਰਸ਼ਨ ਕਰਨ ਲਈ ਕਿਹਾ ਗਿਆ ਤਾਂ ਜੋ ਅੰਤਿਮ ਅਰਦਾਸ ਤੋਂ ਉਪਰੰਤ ਦਾਹ ਸੰਸਕਾਰ ਲਈ ਸ਼ਮਸ਼ਾਨ ਘਾਟ ਨੂੰ ਚਾਲੇ ਪਾਏ ਜਾ ਸਕਣ। ਧਰਮ ਸਿੰਘ ਨੇ ਭਿੱਜੀਆਂ ਅੱਖਾਂ ਨਾਲ ਧੀ ਦਾ ਸਿਰ ਪਲੋਸਿਆ। ਦੇਵ ਹੁਕਮ ਸਿੰਘ ਨੂੰ ਨਾਲ ਲੈ ਕੇ ਆਇਆ। ਹੁਕਮ ਸਿੰਘ ਲਾਡਲੀ ਪੋਤੀ ਨੂੰ ਸਦਾ ਦੀ ਨੀਂਦ ਸੁੱਤੀ ਪਈ ਵੇਖ ਹੁਬਕੀ-ਡੁਬਕੀ ਰੋ ਪਿਆ। ਦੇਵ ਨੇ ਉਸ ਨੂੰ ਬੜੀ ਮੁਸ਼ਕਲ ਨਾਲ ਸੰਭਾਲਿਆ। ਧੀ ਦੇ ਵਿਯੋਗ ਵਿੱਚ ਸਿਮਰੋ ਦੀ ਹਾਲਤ ਅੱਧਮੋਈ ਹੋ ਚੁੱਕੀ ਸੀ। ਉਸ ਵਿੱਚ ਸਾਹ ਸੱਤ ਹੀ ਨਹੀਂ ਰਿਹਾ। ਸੁਰਜੀਤ ਅਤੇ ਸੰਤੋਸ਼ ਉਸ ਨੂੰ ਫੜ ਕੇ ਬਾਬੂ ਕੋਲ ਲੈ ਆਈਆਂ। ਜਿਵੇਂ ਹੀ ਉਸ ਦੀ ਨਜ਼ਰ ਬਾਬੂ ਉੱਪਰ ਪਈ, ਉਹ ਬੇਸੁੱਧ ਹੋ ਕੇ ਡਿੱਗ ਪਈ। ਉਸ ਨੂੰ ਦੰਦ ਸਿੱਕੜ ਪੈ ਗਈ। ਉਸ ਨੂੰ ਚੁੱਕ ਕੇ ਅੰਦਰ ਲਿਜਾਇਆ ਗਿਆ। ਔਰਤਾਂ ਨੇ ਉਸ ਦੀ ਦੰਦ ਸਿੱਕੜ ਭੰਨੀ ਅਤੇ ਮੂੰਹ ਨੂੰ ਪਾਣੀ ਲਾਇਆ। ਅਚਾਨਕ ਮੌਸਮ ਖਰਾਬ ਹੋ ਗਿਆ। ਪਤਾ ਨਹੀਂ ਬੱਦਲ ਕਿੱਧਰੋਂ ਚੜ੍ਹ ਕੇ ਆਇਆ ਸੀ। ਸ਼ਾਇਦ ਇੰਦਰ ਦੇਵਤਾ ਵੀ ਉਦਾਸ ਸੀ ਅੱਜ। ਸਿਆਣੇ ਬਜ਼ੁਰਗਾਂ ਦੇ ਕਹਿਣ 'ਤੇ ਸੰਸਕਾਰ ਲਈ ਸ਼ਮਸ਼ਾਨ ਘਾਟ ਨੂੰ ਚਾਲੇ ਪਾ ਦਿੱਤੇ ਗਏ। ਗੁਰਦੁਆਰਾ ਸਾਹਿਬ ਤੋਂ ਆਏ ਭਾਈ ਜੀ ਨੇ ਅੰਤਿਮ ਅਰਦਾਸ ਕੀਤੀ ਅਤੇ ਧਰਮ ਸਿੰਘ ਨੇ ਨਮ ਅੱਖਾਂ ਨਾਲ ਚਿਤਾ ਨੂੰ ਅੱਗ ਦਿਖਾ ਦਿੱਤੀ। ਚਿਤਾ ਜਲਦੀ ਨੂੰ ਅਜੇ ਪੰਜ-ਸੱਤ ਮਿੰਟ ਹੀ ਹੋਏ ਸਨ, ਮੌਲੇਧਾਰ ਮੀਂਹ ਪੈਣਾ ਸ਼ੁਰੂ ਹੋ ਗਿਆ, ਜਿਸ ਨਾਲ ਚਿਤਾ ਦੀ ਅੱਗ ਬੁਝ ਗਈ। ਦਸ ਕੁ ਮਿੰਟਾਂ ਵਿੱਚ ਹੀ ਜਲ-ਥਲ ਹੋ ਗਿਆ। ਜਦੋਂ ਮੀਂਹ ਬੰਦ ਹੋਇਆ ਤਾਂ ਪਿੰਡ ਦੇ ਮੁੰਡਾ ਘੁੱਗਾ ਜੋ ਸਿਮਰੋ ਦੀ ਜ਼ਮੀਨ ਦੀ ਵਾਹ-ਵਹਾਈ ਦਾ ਕੰਮ ਕਰਦਾ ਸੀ, ਉਸ ਨੇ ਅਤੇ ਦੇਵ ਨੇ ਰਲ ਕੇ ਘਰੋਂ ਪਾਥੀਆਂ ਦੀਆਂ ਦੋ ਪੰਡਾਂ ਲਿਜਾ ਕੇ ਚਿਖਾ 'ਤੇ ਦੁਬਾਰਾ ਪਾ ਕੇ ਅੱਗ ਲਾ ਕੇ ਚਿਤਾ ਜਲਾਈ। ਜਦੋਂ ਚਿਤਾ ਪੂਰੀ ਮੱਚ ਗਈ ਤਾਂ ਦੋਵੇਂ ਘਰ ਪਰਤ ਆਏ। ਕਹਿੰਦੇ ਨੇ ਜੇ ਘਰੋਂ ਕੋਈ ਜਾਨਵਰ ਚਲਾ ਜਾਵੇ ਤਾਂ ਵੀ ਘਰ ਸੁੰਨਾ ਲੱਗਦਾ, ਪਰ ਇੱਥੇ ਤਾਂ ਨੌਜਵਾਨ ਧੀ ਹੱਥੀਂ ਪਾਲ-ਪੋਸ ਕੇ ਤੋਰੀ ਗਈ ਸੀ। ਘਰ ਵਿੱਚ ਸੰਨਾਟਾ ਪਸਰਿਆ ਹੋਇਆ ਸੀ। ਸਭ ਦੇ ਚਿਹਰੇ ਮੁਰਝਾਏ ਹੋਏ ਸਨ। ਸਭ ਰਿਸ਼ਤੇਦਾਰ ਜਾ ਚੁੱਕੇ ਸਨ। ਸਿਮਰੋ ਦੇ ਕਾਲਜੇ ਵਿੱਚ ਰਹਿ-ਰਹਿ ਕੇ ਹੌਲ ਉੱਠ ਰਹੇ ਸਨ। ਉਹ ਮੰਜੇ 'ਤੇ ਪਈ ਅੱਖਾਂ ਭਰ-ਭਰ ਡੋਲ੍ਹ ਰਹੀ ਸੀ। ਬਾਬੂ ਦੀਆਂ ਬਚਪਨ ਤੋਂ ਲੈ ਕੇ ਹੁਣ ਤੱਕ ਦੀਆਂ ਯਾਦਾਂ ਕਿਸੇ ਫਿਲਮ ਦੀ ਤਰ੍ਹਾਂ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਰਹੀਆਂ ਸਨ। ਸਿੰਨੋ ਆਪਣੇ ਘਰ ਗੇੜੇ ਦੇ ਕੇ ਦੁਬਾਰਾ ਸਿਮਰੋ ਦੇ ਘਰ ਪਰਤ ਆਈ। ਸਿਮਰੋ ਦੇ ਖਿੱਲਰੇ ਵਾਲਾਂ ਨੂੰ ਸੰਵਾਰਦੀ ਬੋਲੀ, "ਸਿਮਰੋ, ਜੋ ਹੋਣਾ ਸੀ ਹੋ ਗਿਆ ਧੀਏ, ਹੁਣ ਪਿਛਲੇ ਟੱਬਰ ਵੱਲ ਦੇਖ, ਏਦਾਂ ਢੇਰੀ ਢਾਹ ਕੇ ਗੁਜ਼ਾਰਾ ਨਹੀਂ ਹੋਣਾ। ਉੱਠ ਮੇਰੀ ਧੀ, ਉੱਠ ਕੇ ਬੈਠ।" ਉਸਨੇ ਅਮਨ ਨੂੰ ਕਿਹਾ, "ਆਪਣੀ ਮਾਂ ਨੂੰ ਰੋਟੀ ਦੇ ਲਿਆ ਕੇ ਪੁੱਤ।" ਅਮਨ ਝੱਟ ਥਾਲ ਵਿੱਚ ਰੋਟੀ ਪਾ ਲਿਆਈ ਅਤੇ ਮਾਂ ਦੇ ਅੱਗੇ ਰੱਖ ਦਿੱਤੀ। ਉਸਨੇ ਇੱਕ ਵਾਰ ਥਾਲ ਵੱਲ ਅਤੇ ਦੂਜੀ ਵਾਰ ਅਮਨ ਵੱਲ ਦੇਖਿਆ। ਉਸ ਦੀਆਂ ਅੱਖਾਂ ਵਿੱਚ ਹੰਝੂਆਂ ਦੀ ਬਰਸਾਤ ਸ਼ੁਰੂ ਹੋ ਗਈ। ਸੰਸਕਾਰ ਤੋਂ ਤਿੰਨ ਦਿਨ ਬਾਅਦ ਬਾਬੂ ਦੇ ਅਸਥ ਚੁਗੇ ਗਏ। ਕਹਿੰਦੇ ਨੇ ਜਿੰਨੇ ਕੁ ਨੇੜੇ ਓਨਾ ਕੁ ਦਰਦ ਹੁੰਦਾ। ਹੌਲੀ-ਹੌਲੀ ਸਭ ਲਈ ਬਾਬੂ ਇੱਕ ਬੀਤਿਆ ਹੋਇਆ ਕੱਲ੍ਹ ਬਣਦੀ ਜਾ ਰਹੀ ਸੀ, ਪਰ ਪਰਿਵਾਰ ਲਈ ਬਹੁਤ ਅਸਹਿ ਸੀ, ਖਾਸ ਕਰਕੇ ਸਿਮਰੋ ਲਈ। ਬੇਸ਼ੱਕ ਉਸ ਦੀਆਂ ਅੱਖਾਂ ਦਾ ਪਾਣੀ ਸੁੱਕ ਗਿਆ ਸੀ, ਪਰ ਦਿਲ ਦੇ ਛਾਲੇ ਭਰਨ ਫਿਸਣ ਫੋੜੇ ਵਰਗੇ ਸਨ, ਜੋ ਪਲ-ਪਲ ਭਰ ਫਿਸ ਰਹੇ ਸਨ। ਦਸਵੇਂ ਦਿਨ ਆਤਮਿਕ ਸ਼ਾਂਤੀ ਲਈ ਰੱਖੇ ਸਹਿਜ ਪਾਠ ਦੇ ਭੋਗ ਪਏ। ਬਾਬੂ ਦੇ ਕਾਲਜ ਤੋਂ ਕੁਝ ਵਿਦਿਆਰਥੀ, ਸਟਾਫ਼ ਕਾਲਜ ਅਤੇ ਪ੍ਰਿੰਸੀਪਲ ਆਏ ਹੋਏ ਸਨ। ਪ੍ਰਿੰਸੀਪਲ ਨੇ ਭਾਸ਼ਣ ਦਿੱਤਾ, ਜਿਸ ਵਿੱਚ ਉਸਨੇ ਬਾਬੂ ਦੀਆਂ ਤਾਰੀਫ਼ਾਂ ਦੇ ਬਹੁਤ ਪੁਲ ਬੰਨ੍ਹੇ ਅਤੇ ਕਿਹਾ ਕਿ ਕਾਲਜ ਨੇ ਇੱਕ ਹੋਣਹਾਰ ਵਿਦਿਆਰਥੀ ਗਵਾਇਆ ਹੈ। ਅੰਤਿਮ ਅਰਦਾਸ ਉਪਰੰਤ ਦੂਰ ਦੁਰਾਡੇ ਵਾਲੇ ਰਿਸ਼ਤੇਦਾਰਾਂ ਲਈ ਲੰਗਰ ਦੀ ਵਿਵਸਥਾ ਕੀਤੀ ਗਈ। ਸਭ ਨੇ ਲੰਗਰ ਛਕਿਆ ਅਤੇ ਆਪਣੇ-ਆਪਣੇ ਪਿੰਡਾਂ ਨੂੰ ਪਰਤ ਗਏ। ਲੰਗਰ ਕਾਫ਼ੀ ਬਚ ਗਿਆ ਸੀ। ਧਰਮ ਸਿੰਘ ਨੇ ਕਿਹਾ, "ਚਾਚੀ, ਤੁਸੀਂ ਵੀ ਲੰਗਰ ਛਕ ਲਵੋ।" ਸਿੰਨੋ ਨੇ ਲੰਗਰ ਛਕਣ ਤੋਂ ਮਨ੍ਹਾ ਕਰ ਦਿੱਤਾ। ਦੇਵ ਨੇ ਕਿਹਾ, "ਚਾਚੀ, ਥੋੜ੍ਹਾ-ਥੋੜ੍ਹਾ ਛਕ ਲਵੋ, ਤਾਂ ਕੀ ਆ, ਗੁਰੂ ਦਾ ਲੰਗਰ ਆ।" "ਨਹੀਂ ਖਾਣਾ ਕਹਿ ਕੇ ਕਹਿ ਦਿੱਤਾ ਨਾ ਇੱਕ ਵਾਰੀ। ਇੱਥੇ ਕੋਈ ਵਿਆਹ ਗੁਜ਼ਰਿਆ? ਸਾਡੇ ਤਾਂ ਲਹੂ ਨਾਲ ਮੂੰਹ ਭਰੇ ਪਏ ਆ ਤੇ ਤੂੰ ਲੰਗਰ ਛਕਾਉਂਦਾ ਫਿਰਦਾਂ।" ਜਵਾਨ ਕੁੜੀ ਟੁੱਟੀ ਸੀ, ਲੰਗਰ ਬਣਾਉਣ ਦਾ ਕੀ ਮਤਲਬ ਸੀ? ਸਿੰਨੋ ਲੋਹੀ-ਲਾਖੀ ਹੋ ਗਈ। ਦੇਵ ਨੂੰ ਕੋਈ ਗੱਲ ਨਾ ਸੁੱਝੀ। ਉਹ ਧਰਮ ਸਿੰਘ ਵੱਲ ਵੇਖਣ ਲੱਗ ਪਿਆ। ਧਰਮ ਸਿੰਘ ਨੇ ਦੇਵ ਨੂੰ ਅੱਖ ਦੇ ਇਸ਼ਾਰੇ ਨਾਲ ਚੁੱਪ ਰਹਿਣ ਲਈ ਕਹਿ ਦਿੱਤਾ ਅਤੇ ਆਪ ਉਸਨੇ ਕਿਹਾ, "ਚਾਚੀ, ਜਿਹੜੇ ਸਵੇਰੇ ਸਵਖਤੇ ਘਰਾਂ ਤੋਂ ਨਿਕਲੇ ਹੋਏ ਸੀ, ਉਹਨਾਂ ਨੂੰ ਮਾੜਾ-ਮੋਟਾ ਲੰਗਰ ਪਾਣੀ ਤਾਂ ਛਕਾਉਣਾ ਹੀ ਸੀ।" "ਹਾ ਵੇ ਕਾਕਾ, ਕੋਈ ਬੁੱਢੀ ਠੇਰੀ ਸੀ, ਕੱਚੀ ਗੰਦਲ ਸੀ," ਹੁਕਮ ਸਿੰਘ ਨੇ ਗੱਲ ਵਿਗੜਦੀ ਦੇਖ ਕੇ ਕਿਹਾ। "ਸਿੰਨੋ, ਬੱਸ ਕਰ, ਇੰਨੇ ਦਿਨਾਂ ਦੇ ਖਾਂਦੇ ਹੀ ਆ ਨਾ। ਸਾਡੇ ਦਾਲ ਫੁਲਕਾ ਸਾਦੇ ਦਾਲ ਫੁਲਕੇ ਦਾ ਲੰਗਰ ਸੀ। ਕੋਈ ਨਹੀਂ, ਖੌਰੇ ਸਾਡੀ ਕਿਸਮਤ ਵਿੱਚ ਏਦਾਂ ਦਾ ਹੀ ਦਾਨ ਲਿਖਿਆ ਸੀ ਕੰਨਿਆ ਦਾਨ ਦੀ ਥਾਂ।" ਹੁਕਮ ਸਿੰਘ ਦੀ ਗੱਲ ਸੁਣ ਕੇ ਸਿੰਨੋ ਚੁੱਪ ਕਰ ਗਈ, ਪਰ ਲੰਗਰ ਨਾ ਛਕਿਆ ਅਤੇ ਆਪਣੇ ਘਰ ਚਲੀ ਗਈ। ਬਾਕੀ ਸਭ ਨੇ ਲੰਗਰ ਛਕਿਆ ਅਤੇ ਬਾਕੀ ਬਚਿਆ ਲੰਗਰ ਗੁਰਦੁਆਰਾ ਸਾਹਿਬ ਪਹੁੰਚਾ ਦਿੱਤਾ ਗਿਆ। ਅਮਨ ਨੇ ਦਸਵੀਂ ਦੇ ਪੇਪਰ ਦਿੱਤੇ ਹੋਏ ਸਨ, ਇਸ ਕਰਕੇ ਉਹ ਰਿਜ਼ਲਟ ਆਉਣ ਤੱਕ ਵਿਹਲੀ ਹੀ ਸੀ। ਸਿਮਰੋ ਜੋ ਪਹਿਲਾਂ ਹੱਸੂ-ਹੱਸੂ ਕਰਦੀ ਸਾਰੇ ਕੰਮ ਨੂੰ ਦੌੜ-ਦੌੜ ਹੂੰਝਾ ਫੇਰ ਦਿੰਦੀ ਸੀ, ਮਰ ਕੁਰਲਾ ਕੇ ਕੰਮ ਕਰਦੀ। ਅਮਨ ਤੋਂ ਮਾਂ ਦੀ ਹਾਲਤ ਲੁਕੀ ਨਹੀਂ ਸੀ। ਉਹ ਪੂਰਾ ਖਿਆਲ ਰੱਖਦੀ, ਪਰਛਾਵੇਂ ਵਾਂਗ ਮਾਂ ਦੇ ਨਾਲ ਰਹਿੰਦੀ। ਭੋਗ ਤੋਂ ਦੋ ਕੁ ਦਿਨ ਬਾਅਦ ਸਿਮਰੋ ਨੇ ਕਾਲਜ ਤੋਂ ਆਇਆਂ ਬਾਪੂ ਦੇ ਸਮਾਨ ਦਾ ਟਰੰਕ ਖੋਲ੍ਹਿਆ, ਜਿਸ ਵਿੱਚ ਉਸ ਦਾ ਸਮਾਨ ਅਤੇ ਕਿਤਾਬਾਂ ਪਈਆਂ ਸਨ। ਸਿਮਰੋ ਨੇ ਕਿਤਾਬਾਂ ਚੱਕ ਕੇ ਛਾਤੀ ਨਾਲ ਲਾ ਲਈਆਂ, ਉੱਚੀ-ਉੱਚੀ ਕੀਰਨੇ ਪਾਉਣ ਲੱਗ ਪਈ। ਅਮਨ, ਜੋ ਰਸੋਈ ਵਿੱਚ ਭਾਂਡੇ ਮਾਂਜ ਰਹੀ ਸੀ, ਨੇ ਦੌੜ ਕੇ ਆ ਕੇ ਮਾਂ ਨੂੰ ਗਲ ਨਾਲ ਲਾ ਲਿਆ। ਮੰਮੀ ਪਲੀਜ਼, ਮੰਮੀ ਚੁੱਪ ਕਰੋ ਪਲੀਜ਼, ਰੱਬ ਦੇ ਵਾਸਤੇ। ਮਾਂ ਨੂੰ ਚੁੱਪ ਕਰਾਉਂਦੀ ਉਹ ਆਪ ਵੀ ਫੁੱਟ-ਫੁੱਟ ਰੋ ਪਈ। ਅਮਨ ਦਾ ਰੋਣਾ ਮਾਂ ਤੋਂ ਝੱਲ ਨਾ ਹੋਇਆ। ਉਸਨੇ ਆਪਣਾ ਦਰਦ ਅੰਦਰ ਹੀ ਘੁੱਟ ਲਿਆ ਤੇ ਧੀ ਦਾ ਮੱਥਾ ਚੁੰਮ ਕੇ ਕਿਹਾ, ਪੁੱਤ ਚੁੱਪ ਕਰ, ਨਾ ਰੋ, ਲੈ ਦੇਖ ਮੈਂ ਵੀ ਨਹੀਂ ਰੋਂਦੀ। ਪਰ ਉਸ ਦੀਆਂ ਅੱਖਾਂ ਵਿੱਚੋਂ ਵਗ-ਵਗ ਨੀਰ ਵਹਿ ਰਿਹਾ ਸੀ। ਅਮਨ ਨੇ ਹਟਕੋਰੇ ਲੈ ਕੇ ਕਿਹਾ, ਮੰਮੀ ਜੇ ਤੁਹਾਨੂੰ ਕੁਝ ਹੋ ਗਿਆ ਤਾਂ ਸਾਡਾ ਕੀ ਬਣੂ, ਪਲੀਜ਼ ਆਪਣੇ ਆਪ ਨੂੰ ਸੰਭਾਲੋ। ਮਾਂ ਨੇ ਧੀ ਨੂੰ ਘੁੱਟ ਕੇ ਕਾਲਜੇ ਨਾਲ ਲਾ ਲਿਆ। ਸਮਾਂ ਕਦੋਂ ਕਿਸੇ ਲਈ ਖੜ੍ਹਦਾ, ਨਾ ਹੀ ਕਿਸੇ ਦੁੱਖ-ਸੁੱਖ ਦਾ ਸਾਂਝੀਵਾਲ ਬਣਦਾ। ਇਹ ਤਾਂ ਮਸਤ ਹਾਥੀ ਦੀ ਚਾਲ ਚੱਲਦਾ ਰਹਿੰਦਾ। ਇਨਸਾਨ ਨੂੰ ਹੀ ਇਹਦੀ ਚਾਲ ਨਾਲ ਕਦਮ ਮਿਲਾ ਕੇ ਚੱਲਣਾ ਪੈਂਦਾ। ਧਰਮ ਸਿੰਘ ਦੀ ਛੁੱਟੀ ਖਤਮ ਹੋ ਗਈ ਸੀ। ਉਹ ਵਾਪਸ ਆਪਣੀ ਡਿਊਟੀ 'ਤੇ ਚਲਾ ਗਿਆ। ਸਿਮਰੋ ਨੇ ਕੁੜੀਆਂ ਨੂੰ ਕੱਪੜੇ ਸਿਖਾਉਣੇ ਬੰਦ ਕਰ ਦਿੱਤੇ, ਕਿਉਂਕਿ ਉਹ ਅੰਦਰੋਂ ਟੁੱਟ ਚੁੱਕੀ ਸੀ। ਉਸ ਦਾ ਮਨ ਕਿਸੇ ਵੀ ਕੰਮ ਵਿੱਚ ਨਹੀਂ ਸੀ ਲੱਗਦਾ। ਚੱਤੋ ਪਹਿਰ ਉਸ ਦਾ ਮਨ ਧੀ ਦੀਆਂ ਯਾਦਾਂ ਵਿੱਚ ਰਮਿਆ ਰਹਿੰਦਾ। ਇੱਕ ਦਿਨ ਉਹ ਵਿਹੜੇ ਵਿੱਚ ਝਾੜੂ ਮਾਰ ਰਹੀ ਸੀ, ਅਚਾਨਕ ਚੱਕਰ ਆ ਕੇ ਡਿੱਗ ਪਈ। ਅਮਨ ਨੇ ਉਸ ਨੂੰ ਡਿੱਗਦੀ ਹੋਈ ਦੇਖ ਲਿਆ। ਉਹ ਦੌੜ ਕੇ ਆਈ ਅਤੇ ਮਾਂ ਨੂੰ ਫੜ ਕੇ ਅੰਦਰ ਬੈੱਡ 'ਤੇ ਪਾ ਦਿੱਤਾ। ਉਸ ਦੇ ਸਿਰ 'ਤੇ ਸੱਟ ਲੱਗ ਗਈ ਸੀ, ਰੰਗ ਪੀਲਾ ਫਟਕ ਹੋ ਗਿਆ। ਅਮਨ ਬਹੁਤ ਘਬਰਾ ਗਈ। ਉਸਨੇ ਪਰਮ ਨੂੰ ਡਾਕਟਰ ਨੂੰ ਲੈ ਕੇ ਆਉਣ ਲਈ ਕਿਹਾ। ਡਾਕਟਰ ਨੇ ਆ ਕੇ ਸਿਮਰੋ ਦਾ ਬੀਪੀ ਚੈੱਕ ਕੀਤਾ ਤਾਂ ਪਤਾ ਲੱਗਾ ਬੀਪੀ ਘੱਟ ਗਿਆ ਸੀ। ਡਾਕਟਰ ਨੇ ਟੀਕਾ ਲਗਾਇਆ ਤੇ ਦਵਾਈ ਦੇ ਦਿੱਤੀ। ਡਾਕਟਰ ਨੇ ਕਿਹਾ ਕਿ ਖਾਣ-ਪਾਣ ਦਾ ਧਿਆਨ ਰੱਖਿਆ ਜਾਵੇ। ਅਮਨ ਨੇ ਪਾਣੀ ਦਾ ਗਲਾਸ ਲਿਆ ਕੇ ਮਾਂ ਨੂੰ ਦਵਾਈ ਦਿੱਤੀ ਅਤੇ ਕਿਹਾ ਕਿ ਮੰਮੀ ਤੁਸੀਂ ਆਰਾਮ ਕਰੋ, ਮੈਂ ਕੰਮ ਆਪੇ ਕਰ ਲਵਾਂਗੀ। ਸਿਮਰੋ ਬੇਵੱਸ ਜਿਹੀ ਧੀ ਦੇ ਮੂੰਹ ਵੱਲ ਦੇਖਣ ਲੱਗੀ। ਉਹ ਸੋਚਣ ਲੱਗੀ ਕਿ ਇਹ ਉਹੀ ਅਮਨ ਆ ਜੋ ਹਰ ਗੱਲ ਨੂੰ ਹਵਾ ਵਿੱਚ ਉਡਾ ਦਿੰਦੀ ਸੀ, ਕਦੇ ਕਿਸੇ ਗੱਲ ਦੀ ਗੰਭੀਰਤਾ ਨੂੰ ਨਾ ਸਮਝ ਕੇ ਮਜ਼ਾਕ ਵਿੱਚ ਉਡਾ ਛੱਡਦੀ। ਸਾਰਾ ਦਿਨ ਹਾਸਾ ਠੱਠਾ ਕਰਨ ਵਾਲੀ ਅਮਨ ਇੰਨੀ ਸੁਘੜ, ਸਿਆਣੀ ਅਤੇ ਸਹਿਜ ਹੋ ਗਈ ਕਿ ਮਾਂ ਨੂੰ ਵੀ ਮੱਤਾਂ ਦੇਣ ਲੱਗ ਪਈ। ਅਮਨ ਦਾ ਰਿਜ਼ਲਟ ਆ ਗਿਆ। ਉਹ ਫਸਟ ਡਿਵੀਜ਼ਨ ਵਿੱਚ ਪਾਸ ਹੋ ਗਈ। ਨੰਬਰ ਵੀ ਵਾਹਵਾ ਆਏ ਸਨ, ਪਰ ਅਮਨ ਲਈ ਇਹਨਾਂ ਨੰਬਰਾਂ ਦੇ ਸ਼ਾਇਦ ਕੋਈ ਮਾਅਨੇ ਨਹੀਂ ਰਹੇ, ਕਿਉਂਕਿ ਉਸਨੇ ਬਾਬੂ ਨਾਲ ਸ਼ਰਤ ਲਾਈ ਸੀ ਉਹਦੇ ਤੋਂ ਜ਼ਿਆਦਾ ਨੰਬਰ ਲਿਆਵੇਗੀ। ਨੰਬਰ ਤਾਂ ਜ਼ਿਆਦਾ ਹੀ ਸਨ, ਪਰ ਜਿਹਦੇ ਨਾਲ ਸ਼ਰਤ ਲਾਈ ਸੀ ਉਹ ਉਸ ਤੋਂ ਦੂਰ, ਬਹੁਤ ਦੂਰ ਚਲੀ ਗਈ ਸੀ। ਅਮਨ ਦੀਆਂ ਅੱਖਾਂ ਵਿੱਚ ਖੁਸ਼ੀ ਦੀ ਥਾਂ ਗਮ ਸਾਫ਼ ਝਲਕ ਰਿਹਾ ਸੀ। ਸਿਮਰੋ ਨੇ ਜਦ ਵੀ ਕਾਲਜੇ ਵਿੱਚ ਕਾਲਜ ਵਿੱਚ ਧੀ ਦੇ ਵਿਛੋੜੇ ਦੀ ਹੂਕ ਉੱਠਦੀ, ਉਹ ਧੀ ਦਾ ਟਰੰਕ ਖੋਲ੍ਹ ਕੇ ਬੈਠ ਜਾਂਦੀ। ਕਿੰਨਾ-ਕਿੰਨਾ ਚਿਰ ਬੈਠੀ ਉਸ ਦੀਆਂ ਚੀਜ਼ਾਂ ਨੂੰ ਨਿਹਾਰਦੀ ਰਹਿੰਦੀ। ਹੁਣ ਇਹ ਸਭ ਹਰ ਤੀਜੇ ਦਿਨ ਦਾ ਕੰਮ ਹੋ ਗਿਆ ਸੀ। ਇੱਕ ਦਿਨ ਅਮਨ ਆਪਣੀ ਮਾਂ ਸਿਮਰੋ ਨਾਲ ਖੇਤਾਂ ਵਿੱਚ ਜੰਗਲ ਪਾਣੀ ਗਈ। ਸਿਮਰੋ ਉੱਥੇ ਹੀ ਚੱਕਰ ਖਾ ਕੇ ਡਿੱਗ ਗਈ। ਅਮਨ ਨੂੰ ਹੱਥਾਂ ਪੈਰਾਂ ਦੀ ਪੈ ਗਈ। ਬੜੀ ਮੁਸ਼ਕਲ ਨਾਲ ਉਸ ਨੂੰ ਘਰ ਲਿਆਂਦਾ ਗਿਆ। ਡਾਕਟਰ ਨੂੰ ਬੁਲਾਇਆ ਗਿਆ। ਹੁਕਮ ਸਿੰਘ ਘਰ ਦੇ ਵਿਗੜਦੇ ਹਾਲਾਤਾਂ ਤੋਂ ਭਲੀ ਭਾਂਤ ਜਾਣੂ ਸੀ। ਉਸਨੇ ਡਾਕਟਰ ਅੱਗੇ ਹੱਥ ਬੰਨ੍ਹ ਕੇ ਕਿਹਾ, ਡਾਕਟਰ ਸਾਹਿਬ, ਮੇਰੀ ਨੂੰਹ ਨੂੰ ਬਚਾ ਲਵੋ, ਮੇਰੇ ਘਰ ਦੀ ਰੀੜ੍ਹ ਦੀ ਹੱਡੀ ਹੈ ਇਹ।
ਇਹਦੇ ਬਿਨਾਂ ਘਰ ਉੱਜੜ ਜਾਣਾ। ਡਾਕਟਰ ਨੇ ਕਿਹਾ, ਭਾਈਆ ਜੀ, ਮੈਂ ਤਾਂ ਦਵਾਈ ਹੀ ਦੇ ਸਕਦਾ। ਜੇ ਇਹਨਾਂ ਨੂੰ ਠੀਕ ਕਰਨਾ ਤਾਂ ਇਹਨਾਂ ਨੂੰ ਵਧੀਆ ਮਾਹੌਲ ਦਿਓ। ਪਿਛਲੀਆਂ ਯਾਦਾਂ ਵਿੱਚੋਂ ਕੱਢਣਾ ਬਹੁਤ ਜ਼ਰੂਰੀ ਹੈ। ਸ਼ਾਇਦ ਹੁਕਮ ਸਿੰਘ ਕੋਲ ਕੋਈ ਜਵਾਬ ਨਹੀਂ ਸੀ। ਸਿਮਰੋ ਦੇ ਟੀਕੇ ਲੱਗਣ ਨਾਲ ਉਸ ਨੂੰ ਨੀਂਦ ਆ ਗਈ। ਅਮਨ ਨੇ ਡਾਕਟਰ ਦੀ ਗੱਲ ਸੁਣ ਲਈ। ਉਸ ਨੇ ਜਾਣ ਤੋਂ ਬਾਅਦ ਬਾਪੂ ਦਾ ਸਾਰਾ ਸਮਾਨ ਅਤੇ ਉਸ ਦੀਆਂ ਫੋਟੋਆਂ ਚੁੱਕ ਕੇ ਹੁਕਮ ਸਿੰਘ ਦੇ ਕਮਰੇ ਵਿੱਚ ਅਜਿਹੀ ਥਾਂ ਲੁਕੋ ਦਿੱਤੀਆਂ, ਜਿੱਥੋਂ ਸਿਮਰੋ ਤਾਂ ਕੀ ਉਸਦੇ ਫਰਿਸ਼ਤੇ ਨੂੰ ਵੀ ਨਾ ਲੱਭਣ। ਜਿੱਥੇ ਬਾਬੂ ਦੀ ਫੋਟੋ ਸੀ, ਉੱਥੇ ਆਪਣੀ ਅਤੇ ਪਰਮ ਦੀ ਫੋਟੋ ਰੱਖ ਦਿੱਤੀ। ਸਵੇਰ ਨੂੰ ਜਦੋਂ ਸਿਮਰੋ ਉੱਠੀ ਤਾਂ ਬਾਬੂ ਦੀ ਫੋਟੋ ਨਾ ਦੇਖ ਕੇ ਅੱਗ ਬਬੂਕਾ ਹੋ ਗਈ। ਅਮਨ ਨੂੰ ਕਿਹਾ, ਕੁੜੀ ਦੀ ਫੋਟੋ ਕਿੱਥੇ ਆ? ਅਮਨ ਨੇ ਕਿਹਾ, ਮੈਨੂੰ ਨਹੀਂ ਪਤਾ ਕਿੱਥੇ ਆ, ਤੇ ਅੱਜ ਤੋਂ ਬਾਅਦ ਪੁੱਛਣਾ ਵੀ ਨਹੀਂ ਉਹਦੇ ਬਾਰੇ। ਸਿਮਰੋ ਨੂੰ ਬਹੁਤ ਗੁੱਸਾ ਆਇਆ। ਉਸਨੇ ਉੱਠ ਕੇ ਵੇਖਿਆ ਕਿ ਟਰੰਕ ਵਿੱਚ ਵੀ ਕੁਝ ਨਹੀਂ ਸੀ। ਉਸਨੇ ਅਮਨ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਰਸੀਦ ਕਰ ਦਿੱਤਾ। ਅਮਨ ਨੇ ਕਿਹਾ, ਜਿੰਨਾ ਮਰਜ਼ੀ ਮਾਰ ਲਓ, ਪਰ ਹੁਣ ਜਾਂ ਇਸ ਪਾਰ ਜਾਂ ਉਸ ਪਾਰ, ਗੱਲ ਖਤਮ। ਕੀ ਮਤਲਬ ਤੇਰਾ? ਮੰਮੀ, ਜਾਂ ਤਾਂ ਸਭ ਕੁਝ ਭੁੱਲ ਕੇ ਆਪਣਿਆਂ ਲਈ ਜੀਣਾ ਸਿੱਖੋ, ਨਹੀਂ ਤਾਂ ਸਾਰੇ ਮਰ ਜਾਂਦੇ ਆ। ਰੋਜ਼-ਰੋਜ਼ ਤਿਲ-ਤਿਲ ਮਰ ਕੇ ਕਰਕੇ ਮਰਦੇ ਨਹੀਂ ਦੇਖ ਹੁੰਦਾ। ਮੈਂ ਸਮਝ ਸਕਦੀ ਹਾਂ ਕਿ ਤੁਸੀਂ ਦੁਖੀ ਆ, ਪਰ ਕਿਸੇ ਇੱਕ ਦੇ ਜਾਣ ਨਾਲ ਜ਼ਿੰਦਗੀ ਨਹੀਂ ਰੁਕਦੀ। ਤੁਹਾਡੇ ਨਾਲ ਹੋਰ ਬਹੁਤ ਰਿਸ਼ਤੇ ਜੁੜੇ ਆ, ਉਹਨਾਂ ਲਈ ਜਿਊਣਾ ਸਿੱਖੋ। ਮਰਿਆਂ ਲਈ ਮਰ ਨਹੀਂ ਸਕਦੇ ਆਪਾਂ। ਸਿਮਰੋ ਧੀ ਵੱਲ ਇੱਕ ਟੱਕ ਵੇਖ ਕੇ ਸੋਚ ਰਹੀ ਸੀ, ਇਹ ਉਹੀ ਅਮਨ ਆ ਜੋ ਕੱਲ੍ਹ ਤੱਕ ਦੁਨੀਆਂਦਾਰੀ ਤੋਂ ਕੋਸਾਂ ਦੂਰ ਆਪਣੀ ਮਸਤਾਂ ਵਾਲੀ ਜ਼ਿੰਦਗੀ ਜਿਉਂਦੀ ਸੀ। ਇੱਕ ਪਲ ਲਈ ਉਸਨੂੰ ਅਮਨ ਵਿੱਚੋਂ ਜਿਵੇਂ ਬਾਬੂ ਨਜ਼ਰ ਆਈ ਹੋਵੇ। ਉਸਨੇ ਅਮਨ ਨੂੰ ਗਲ ਨਾਲ ਲਾ ਲਿਆ ਤੇ ਕਿਹਾ, ਪੁੱਤ, ਮੈਨੂੰ ਮਾਫ਼ ਕਰ ਦੇ। ਮੈਂ ਪੂਰੀ ਕੋਸ਼ਿਸ਼ ਕਰੂੰਗੀ ਕਿ ਤੁਹਾਨੂੰ।